ਗਿਓ ਜਨ ਮਥੁਰਾ ਰਸਨਾ ਰਸੈ। ਸ੍ਰੀ ਸਤਨਾਮ ਕਰਤਾ ਪੁਰਖ। ਗੁਰ ਰਾਮਦਾਸ ਚਿਤਹਿ ਬਸੈ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ, ਤੇਰਾ ਦਰ ਐਸਾ। ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ, ਤੇਰਾ ਦਰ ਐਸਾ। ਐਸਾ ਐਸਾ ਹੈ, ਐਸਾ ਐਸਾ ਹੈ, ਐਸਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ। ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ। ਤੂੰ ਨਿਰਵੈਰ ਪ੍ਰਗਟ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਾਖ ਲੀਨੀ ਹਰ ਗਿਆਨ ਧਿਆਨ ਕਿਛ ਕਰਮ ਨ ਜਾਣਾ, ਪਾਰ ਨ ਜਾਣਾ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਸੰਗ ਰਾਖੀ ਮੇਰੀ। ਗਿਆਨ ਧਿਆਨ ਦਾ ਪਤਾ ਨਾ ਕੋਈ, ਗਿਆਨ ਧਿਆਨ ਦਾ ਪਤਾ ਨਾ ਕੋਈ, ਪਤਾ ਨਾ ਕੋਈ, ਪਾਰ ਨਾ ਮੈਂ ਤੇਰੀ ਜਾਣਦਾ। ਗਿਆਨ ਧਿਆਨ ਦਾ ਪਤਾ ਨਾ, ਪਾਰ ਨਾ ਮੈਂ ਤੇਰੀ ਜਾਣਦਾ। ਵਾਹਿਗੁਰੂ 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 ਵਾਹਿਗੁਰੂ। ਬੇਨਤੀ ਹੈ ਭਾਈ ਸਾਰਿਆਂ ਨੂੰ ਕਿ ਆਪ ਜੀ ਬੜੇ ਪਿਆਰ ਵਾਲੇ ਬਾਪੂ ਹਰਨੇਕ ਸਿੰਘ ਜੀ ਖੋਸਾ ਸਾਹਿਬ ਮਿੱਠ ਬੋਲੜੇ ਸੱਦੇ ਤੇ ਹਾਜ਼ਰੀਆਂ ਭਰ ਰਹੇ ਨੇ। ਆਪਣੇ ਕੋਲੇ ਤਕਰੀਬਨ ਪੌਣਾ ਕੁ ਘੰਟਾ, ਪੰਜਾਹ ਕੁ ਮਿੰਟ ਬਾਕੀ ਹੈ। ਹਰ ਜਸ ਕੀਰਤਨ, ਗੁਰੂ ਕੀਆਂ ਵਡਿਆਈਆਂ।
ਰਿਸ਼ਤੇਦਾਰ ਪਹੁੰਚ ਰਹੇ ਹੈ, ਪਿਆਰ ਵਾਲੇ ਨਗਰ ਦੀਆਂ ਸੰਗਤਾਂ ਪਹੁੰਚ ਰਹੀਆਂ, ਸਾਰਿਆਂ ਨੂੰ ਬੇਨਤੀ ਕਿ ਲੋਰੀ ਦਾ ਜਲ ਪਾਣੀ ਛਕ ਕਰਕੇ ਮਹਾਰਾਜ ਦੀ ਹਜ਼ੂਰੀ ਅੰਦਰ ਬੈਠਣ ਦੀ ਕਿਰਪਾਲਤਾ ਕਰਨੀ। ਸਾਡੀ ਹਾਜ਼ਰੀ, ਸਾਡਾ ਸੁਣਿਆ ਤੇ ਗਾਇਆ ਥਾਂ ਸਫਲਾ ਹੋਏਗਾ। ਇਸ ਕਰਕੇ ਬੇਨਤੀ ਹੈ ਭਾਈ ਕਿ ਪੰਡਾਲ ਖਾਲੀ ਹੈ, ਪਰਿਵਾਰ ਦੇ ਮੈਂਬਰਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਰੇ ਜਣੇ ਮਹਾਰਾਜ ਦੀ ਹਜ਼ੂਰੀ ਵਿੱਚ ਇੰਨਾ ਜਿਹੜਾ ਆਪਣੇ ਕਾਰਜ ਕੀਤਾ, ਇਹ ਗੁਰੂ ਕੀਆਂ ਖੁਸ਼ੀਆਂ ਲੈਣ ਵਾਸਤੇ, ਸੰਗਤ ਵਾਸਤੇ ਕੀਤਾ। ਜੇ ਸੰਗਤ ਨਾ ਨਾ ਹੋਈ ਤੇ ਲਾਹਾ ਨਾ ਪ੍ਰਾਪਤ ਕਰਿਆ। ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਸਮੇਂ ਦਾ ਲਾਭ ਪ੍ਰਾਪਤ ਕਰੀਏ। ਆਪਣਾ ਸਮਾਂ ਖਰਚ, ਮਾਇਆ, ਸੇਵਾਵਾਂ ਸਾਰੀਆਂ ਸਫਲੀਆਂ ਹੋ ਜਾਣਗੀਆਂ ਜੇ ਸਮਾਂ ਆਪਾਂ ਸੰਭਾਲ ਲਈਏ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਆਪ ਸਾਰੇ ਪਿਆਰ ਦੀ ਤਸ਼ਰੀਫ ਲੈ ਕੇ ਪਹੁੰਚ ਰਹੇ ਹੋ। ਆਓ ਆਪਾਂ ਦੋ ਚਾਰ ਮਿੰਟ ਸਿਮਰਨ ਕਰਕੇ ਫਿਰ ਸਾਰੇ ਜਣੇ ਗੁਰੂ ਕੀਆਂ ਵਿਚਾਰਾਂ, ਗੁਰੂ ਦਾ ਇਤਿਹਾਸ ਵਰਣਨ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ। ਪਰਮ ਸਨਮਾਨਯੋਗ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਅੱਜ ਭੱਜੀਆਂ ਫਿਰਨ ਦੁਆਵਾਂ ਸਾਡੇ ਵਿਹੜੇ, ਮੁੜ ਹੋਈਆਂ ਮਨਜ਼ੂਰ ਵਸਲ ਦੀਆਂ ਘੜੀਆਂ। ਸਾਡੇ ਘਰ ਨੂੰ ਚਾਰ ਚੰਨ ਲੱਗੇ, ਤੁਮ ਆਏ ਤੋ ਬਹਾਰ ਆਈ। ਸੱਚੇ ਪਾਤਸ਼ਾਹ ਜੀ ਪਹੁੰਚੇ ਆ। ਕਈ ਰੂਪ ਤੋਂ ਲੈ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਆਪਣੇ ਮੁਕੱਦਸ ਚਰਨ ਇਸ ਘਰ ਵਿਖੇ ਪਵਾਏ, ਮਹਾਰਾਜ ਨੇ ਪਵਿੱਤਰ ਕੀਤਾ ਔਰ ਨਾਲ ਗੁਰੂ ਕੀਆਂ ਸੰਗਤਾਂ, ਪਿਆਰ ਵਾਲੇ ਬਾਣੀ ਪੜ੍ਹਨ ਵਾਲੇ ਸੱਜਣ ਪਹੁੰਚ ਰਹੇ ਹੈ। ਸੋ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਇਸ ਘਰ ਵਿਖੇ ਖੁਸ਼ੀਆਂ ਵਰਤੀਆਂ, ਮਹਾਰਾਜ ਨੇ ਮੁਕੱਦਸ ਚਰਨ ਪਏ ਹੈ। ਆਪ ਸਾਰੇ ਪਰਿਵਾਰ ਦੇ ਨਾਲ, ਬਾਪੂ ਹਰਨੇਕ ਸਿੰਘ ਜੀ ਦੇ ਸਮੁੱਚੇ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਕਰ ਰਹੇ। ਸਤਿਗੁਰਾਂ ਨੇ ਬੜੀਆਂ ਮਹਾਨ ਰਹਿਮਤਾਂ ਦਾਤਾਂ ਦੇ ਕਰਕੇ ਨਵਾਜੇ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੇ ਸੰਗ ਪਾਪ ਗਵਾਵਣਾ। ਸੋ ਮਹਾਰਾਜ ਮਿਹਰ ਰਹਿਮਤ ਵਰਤਾਉਣ। ਕੋ ਸਮਾਂ ਆਪਾਂ ਵਾਹਿਗੁਰੂ ਦੀ ਯਾਦ ਵਿੱਚ ਹਰ ਜਸ ਕੀਰਤਨ ਕਰਨੇ। ਜਿੰਨੇ ਵੀ ਮਾਈ ਭਾਈ ਪਿਆਰ ਵਾਲੇ, ਸਭ ਨੂੰ ਵਿਨਮਰਤਾ ਸਹਿਤ ਬੇਨਤੀ ਹੈ ਕਿ ਜੁੜ ਮਿਲ ਬੈਠੀਏ, ਹਿਰਦਾ ਆਪਾਂ ਪਰਮਾਤਮਾ ਦੇ ਨਾਲ ਜੋੜੀਏ ਤੇ ਕੰਨਾਂ ਦੇ ਨਾਲ ਗੁਰੂ ਦਾ ਸ਼ਬਦ ਹੈ ਜਿਹੜਾ ਉਹ ਸਰਵਣ ਕਰੀਏ। ਜਿੰਨੇ ਵੀ ਮਾਈ ਭਾਈ ਰਿਸ਼ਤੇਦਾਰ ਸੰਗਤ ਰੂਪ ਦੇ ਵਿੱਚ ਤੁਸੀਂ ਬੈਠੇ ਹੋ, ਹਾਜ਼ਰੀਆਂ ਭਰ ਰਹੇ ਹੋ, ਇਕਾਗਰਤਾ ਦੀ ਦਾਤ ਦਿਓ ਸਾਰੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ ਫਤਿਹ।
ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋਈ ਫਕੜੇ ਸਾ ਮੁਕਤੀ ਚਲੀ ਰਹਿਣ। ਪਰਮਾਤਮਾ ਨੇ ਸਭ ਨੂੰ ਸੁੱਖ ਵੀ ਦਿੱਤੇ ਹੈ ਤੇ ਪਰਤ ਕਰਕੇ ਗੁਰਮੁਖ ਪੈਰੇ ਦੁੱਖ ਵੀ ਦਿੱਤੇ ਹੈ। ਪਰ ਸਾਡੀ ਜ਼ਿੰਦਗੀ ਦਾ ਜਿਹੜਾ ਲਕਸ਼ ਹੁੰਦਾ ਹੈ ਉਹ ਕਿਤੇ ਨਾ ਕਿਤੇ ਸਕੂਨ ਲੱਭਦਾ ਹੁੰਦਾ ਹੈ। ਸੁੱਖ ਮਿਲ ਜਾਏ, ਚੈਨ ਮਿਲ ਜਾਏ, ਸ਼ਾਂਤੀ ਆ ਜਾਏ, ਕੋਈ ਕਲੇਸ਼ ਨਾ ਹੋਵੇ। ਤੇ ਮਹਾਰਾਜ ਨੇ ਬਚਨ ਕਹਿ ਦਿੱਤਾ, ਚਾਹੋ ਸੁਖ ਕੋ ਚਾਹ ਹੈ ਸਦਾ ਸਰਣ ਰਾਮ ਕੀ। ਮਨੁੱਖ ਦੀਆਂ ਬੁਨਿਆਦੀ ਲੋੜਾਂ ਪਤਾ ਕੀ ਹੁੰਦੀਆਂ? ਪਹਿਲੀ ਗੱਲ ਇਹ ਹੁੰਦੀ ਹੈ ਵੀ ਸਾਡੇ ਕੋਲੇ ਰਹਿਣ ਵਾਸਤੇ ਛੱਤ ਹੋਵੇ।
ਪੰਛੀ ਜਿਹੜੇ ਜਿਨ੍ਹਾਂ ਨੇ ਔਲਾਦ ਨੂੰ ਜਨਮ ਦੇਣਾ, ਪਰਿੰਦੇ ਜਿਹੜੇ ਪ੍ਰਵਾਜ਼ ਭਰਦੇ ਆ, ਸਭ ਤੋਂ ਪਹਿਲਾਂ ਤੇ ਇਹ ਗੱਲ ਕਰਦੇ ਵੀ ਚਾਰ ਕਿਤੇ ਡੱਕੇ ਰੱਖ ਕੇ ਆਲ੍ਹਣਾ ਬਣਾਈਏ, ਰਹਿਣ ਵਾਸਤੇ ਇਹ ਮਕਾਨ ਲੱਭੀਏ। ਤੇ ਮਕਾਨ ਬਣਾਉਣ ਵਾਸਤੇ ਉਹਨਾਂ ਨੂੰ ਫਿਰ ਦਰਖਤ ਚਾਹੀਦੇ ਆ। ਪਰਿੰਦੇ ਨਾ ਗ੍ਰਹਿ ਜਰ ਦਰਖਤ ਆਬ ਆਸ ਕਰ। ਫਿਰ ਹੁੰਦਾ ਵੀ ਪੇਟ ਵਾਸਤੇ ਕੋਈ ਨਾ ਕੋਈ ਭੋਜਨ ਪ੍ਰਸ਼ਾਦਾ ਪਾਣੀ ਦੀ ਲੋੜ ਹੋਵੇ, ਸਾਡੀ ਭੁੱਖ ਮਿਟ ਜਾਏ। ਫਿਰ ਤੀਸਰੀ ਜਿਹੜੀ ਲੋੜ ਹੁੰਦੀ ਆ ਸਾਡੀ, ਉਹ ਹੁੰਦਾ ਕੱਪੜਾ। ਜਿਵੇਂ ਸਿਆਣਿਆਂ ਨੇ ਕਿਹਾ ਨਾ, ਜੁੱਲੀ ਗੁੱਲੀ ਤੇ ਕੁੱਲੀ, ਇਹ ਬੁਨਿਆਦੀ ਲੋੜਾਂ ਨੇ ਹਰ ਇੱਕ ਮਨੁੱਖ ਦੀਆਂ। ਪਰ ਇਸ ਤੋਂ ਜੇ ਅੱਗੇ ਚੱਲੀਏ, ਜਿਹਦੇ ਕੋਲ ਇਹ ਹੋਣ ਤਾਂ ਉਹਨਾਂ ਅੱਗੇ ਜਿਹੜੀ ਹੋਰ ਚੀਜ਼ ਹੁੰਦੀ ਹੈ, ਇਹ ਇਹ ਹੁੰਦੀ ਆ ਵੀ ਸਾਡਾ ਸਤਿਕਾਰ ਹੋਵੇ। ਪਹਿਲੀ ਗੱਲ, ਜਿਵੇਂ ਪੰਜਾਬੀ 'ਚ ਸਾਡੀ ਕਹਾਵਤ ਹੈ, ਰਹਿਣਾ ਰਹਿਣਾ ਕੀ ਜੇ ਦੁਨੀਆ ਤੇ ਸਤਿਕਾਰ ਨਾ ਹੋਵੇ, ਜੇ ਸਤਿਕਾਰ ਨਾ ਹੋਵੇ ਫਿਰ ਰਹਿਣ ਦਾ ਕੀ ਫਾਇਦਾ। ਹਰ ਇੱਕ ਬੰਦਾ ਚਾਹੁੰਦਾ ਵੀ ਮੈਨੂੰ ਮੇਰੀ ਆਓ ਭਗਤ ਹੋਵੇ, ਮੈਨੂੰ ਹੈਲੋ ਹਾਈ ਹੋਵੇ ਕਹਿਣ ਲੋਕ। ਪਰ ਦੂਸਰਾ ਇਹ ਵੀ ਮੈਨੂੰ ਜਿੰਨੀਆਂ ਵੀ ਲੋੜਾਂ ਘਰ ਦੇ ਵਿੱਚ ਚਾਹੀਦੀਆਂ, ਉਹ ਸਾਰੀਆਂ ਲੋੜਾਂ ਨੇ ਜਿਹੜੀਆਂ ਸੁੱਖ ਸੁਵਿਧਾਵਾਂ ਨੇ ਮੇਰੇ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ। ਕੋਈ ਇਸ ਤਰ੍ਹਾਂ ਦੀ ਲੋੜ ਨਾ ਹੋਵੇ ਜਿਹੜੀ ਖਨੀਓ ਮੈਂ ਤੰਗੀ ਤੁਰਸੀ ਮਹਿਸੂਸ ਕਰਾਂ। ਕਿੰਨੀਆਂ ਲੋੜਾਂ ਨੇ ਅੱਜ ਦੇ ਜ਼ਮਾਨੇ ਦੇ ਵਿੱਚ ਮਨੁੱਖ ਦੀਆਂ, ਇੱਕ ਲੋੜ ਥੋੜ੍ਹੀ ਹੈ। ਪਹਿਲਾਂ ਵਾਲੇ ਜ਼ਮਾਨੇ ਤਾਂ ਨਹੀਂ ਸੀਗਾ ਵੀ ਕਿ ਥੋੜ੍ਹਾ ਬਹੁਤਾ ਕਿਤੇ ਵਕਤ ਗੁਜ਼ਾਰਤ ਪਿੰਨੀ ਸਾਕੇ, ਜਿਹੜਾ ਵਕਤ ਗੁਜ਼ਾਰਦੇ ਸੀ ਨਾ ਉਹ ਪਿੰਨੀ ਸਾਕੇ, ਥੋੜ੍ਹਾ ਬਹੁਤਾ ਕਿਤੇ ਭੋਜਨ ਮਿਲ ਜਾਣਾ, ਕੰਦ ਮੂਲ ਚੁਣਕਾ ਹੀ ਜਿਹੋ ਜਿਹਾ ਵਸਤਰ ਕੋਈ ਮਿਲ ਜਾਣਾ ਉਹ ਪਾ ਲੈਣਾ। ਜੇ ਆਪਾਂ ਇੱਕ ਹੋਰ ਮੋਟੇ ਜਿਹੇ ਰੂਪ ਦੇ ਵਿੱਚ ਲਾਈਏ, ਜਿੰਨੀਆਂ ਵੀ ਨਾ ਲੋੜਾਂ ਸੀ ਪਹਿਲਾਂ ਸਾਨੂੰ ਘਰ ਦੇ ਵਿੱਚੋਂ ਵੀ ਮੁਹੱਈਆ ਹੋ ਜਾਂਦੀਆਂ ਸੀ। ਘਰ ਦੇ ਵਿੱਚੋਂ ਹੀ, ਬਾਹਰ ਜਾਣ ਦੀ, ਮੰਡੀ ਜਾਣ ਦੀ ਲੋੜ ਨਹੀਂ ਸੀ। ਦੋ ਚੀਜ਼ਾਂ ਬਾਹਰੋਂ ਲਿਆਉਣੀਆਂ ਪੈਂਦੀਆਂ, ਜਿੰਨਾ ਕੁ ਮੈਨੂੰ ਯਾਨੀ ਇਲਮ ਹੈ ਉਹ ਇਹ ਹੈ ਵੀ ਇੱਕ ਸੁੱਕੀ ਚਾਹ ਤੇ ਲੂਣ। ਲੂਣ ਤੇ ਸੁੱਕੀ ਚਾਹ ਇਹ ਸਾਡੇ ਘਰ ਦੇ ਵਿੱਚ ਨਹੀਂ ਤਿਆਰ ਹੁੰਦੀਆਂ। ਇਹ ਤਕਰੀਬਨ ਜਿੰਨੀਆਂ ਵੀ ਵਸਤੂਆਂ ਨੇ, ਭਾਵੇਂ ਕੱਪੜਾ ਹੋਵੇ, ਪਹਿਲਾਂ ਵਾਲੇ ਬਜ਼ੁਰਗ ਸੀ ਜਿਹੜੇ ਉਹ ਕਪਾਹਾਂ ਬੀਜਦੇ ਸੀ। ਬਾਣੀ ਦਾ ਵਚਨ ਹੈ, ਕਾੜ ਕਸੀਦਾ ਪਹਿਰੈ ਝੋਲੀ ਤਾ ਤੁਮ ਜਾਣੋ ਨਾਰੀ। ਬੀਬੀਆਂ ਘਰਾਂ ਦੇ ਵਿੱਚ ਸੋ ਉਹ ਬੁਣ ਲੈਂਦੀਆਂ ਸੀ ਸਾਰੇ, ਖੱਦਰ ਦੇ ਕੱਪੜੇ ਪਾ ਲੈਂਦੇ ਸੀ, ਪਹਿਨਣ ਵਾਸਤੇ ਸਭ ਕੁਝ ਹੋ ਜਾਂਦਾ ਸੀ। ਗੁੜ ਸੀ ਜਿਹੜਾ ਗੰਨਾ ਉਹ ਵੀ ਘਰ ਦੇ ਵਿੱਚ, ਦੁੱਧ ਬਾਅਦ ਸਭ ਕੁਝ।
ਘਰ ਮਕਾਨ ਬਣਾਉਣ ਵਾਸਤੇ ਵੀ ਇੱਟਾਂ ਡਲੇ ਕੱਢ ਲੈਣੇ ਟੋਭਿਆਂ ਦੇ ਵਿੱਚੋਂ ਤੇ ਉਹਨਾਂ ਦੇ ਸਕੀਰ ਝਾੜ ਕਰਕੇ ਤੇ ਘਰ ਮਕਾਨ ਬਣਾ ਲੈਣੇ। ਇਸ ਕਰਕੇ ਇਸ ਦੁਕਾਨ ਤੇ ਜਾਂ ਲੋੜਾਂ ਬਹੁਤ ਸੀਮਤ ਸਨ। ਮੈਨੂੰ ਐਂ ਲੱਗਦਾ ਵੀ ਜਦੋਂ ਲੋੜਾਂ ਸੀਮਤ ਸੀ ਨਾ ਸੱਜਣਾ, ਤੇ ਮਨੁੱਖ ਉਸ ਵੇਲੇ ਸੌਖਾ ਸੀ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ, ਬਹੁਤੀਆਂ ਲੋੜਾਂ ਨਾ, ਬਹੁਤੀਆਂ ਲਾਲਸਾਵਾਂ ਜਿਹੜੀਆਂ ਹੁੰਦੀਆਂ ਬੰਦੇ ਨੂੰ ਜ਼ਿਆਦਾ ਦੁਖੀ ਕਰਦੀਆਂ। ਜਿੰਨੀਆਂ ਤੁਸੀਂ ਲੋੜਾਂ ਸੀਮਤ ਕਰੋਗੇ, ਹੋ ਸਕਦਾ ਕਿਸੇ ਹੱਦ ਤੱਕ। ਇਹ ਗੱਲ ਹੋਰ ਬਾਣੀ ਦੇ ਵਿੱਚ ਬਚਨ ਕੀਤਾ ਮਹਾਰਾਜ ਨੇ ਕਿ ਜਦੋਂ ਕਿਸੇ ਨੇ ਕਿਤੇ ਜਾ ਦੂਰ ਜਾਣਾ ਹੋਵੇ ਨਾ, ਪੈਂਡੇ ਤੇ ਜਾਣਾ ਹੋਵੇ, ਉਹਦੇ ਕੋਲ ਜਿੰਨੇ ਕੱਪੜੇ ਘੱਟ ਹੋਣਗੇ, ਖਲਾਰਾ ਜਿੰਨਾ ਘੱਟ ਹੋਏਗਾ ਤੇ ਓਨਾ ਸੁਖੀ ਰਹੇਗਾ। ਜਿਹਨੇ ਤਾਂ ਜਾਂ ਜ਼ਿਆਦੇ ਖਲਾਰ ਰੱਖਿਆ ਨਾ, ਜ਼ਿਆਦਾ ਕੱਪੜਾ ਲੀੜਾ, ਤੇ ਉਹਨੂੰ ਪੰਡ ਉਠਾਣੀ ਜਿਹੜੀ ਹੈ, ਚੱਕਣੀ, ਲੈ ਕੇ ਚੱਲਣੀ ਬਹੁਤ ਔਖੀ ਹੋ ਜਾਣੀ। ਸ਼ਾਇਦ ਅਸੀਂ ਅੱਜ ਕਿਤੇ ਨਾ ਕਿਤੇ ਜੋ ਦੁੱਖ ਹੈ ਨਾ ਸਾਡੇ ਕੋਲੇ, ਉਹ ਇਸ ਦਾ ਕਾਰਨ ਵੱਡਾ ਇਹ ਵੀ ਹੈ ਕਿ ਅਸੀਂ ਲੋੜਾਂ ਕੰਨੀਓਂ ਬੇਜ਼ਾਰ ਹਾਂ। ਇੱਕ ਮੈਂ ਹੋਰ ਬੇਨਤੀ ਕਰਦੇ ਹਾਂ, ਹੋਰ ਬੇਨਤੀ, ਆਏ ਗਿਆ ਕੀ ਨਾ ਆਇਓ, ਜਾ ਕੇ ਘਰ ਸਭ ਕੁਛ ਹੈ ਭਾਈ ਨੌਨਿਧ ਭਰੇ ਭੰਡਾਰ, ਤਿਸ ਕੀ ਕੀਮਤ ਨਾ ਪਵੈ ਭਾਈ ਊਚਾ ਅਗਮ ਅਪਾਰ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮਹਾਂਪੁਰਖਾਂ ਕੋਲੇ ਇੱਕ ਨਾ ਕੋਈ ਬਾਬਾ ਨੰਦ ਸਿੰਘ ਮਹਾਰਾਜ ਜੀ ਕੋਲੇ ਕੋਈ ਗਿਆ, ਉਹਨੇ ਕਿਹਾ ਮਹਾਰਾਜ ਸਾਡੇ ਕੋਲੇ ਆਹ ਨਹੀਂ ਹੈ ਜੀ, ਆਹ ਨਹੀਂ ਹੈ ਜੀ, ਗਰੀਬੀ ਬੜੀ ਹੈ ਜੀ, ਦੁੱਖ ਬੜੇ ਨੇ ਜੀ। ਮਹਾਂਪੁਰਸ਼ ਕਹਿਣ ਲੱਗੇ ਕਿ ਸਭ ਕੁਝ ਹੋ ਜਾਣਾ, ਦੱਸ ਤੈਨੂੰ ਕੀ ਚਾਹੀਦਾ। ਉਹ ਕਹਿਣ ਲੱਗੇ ਵੀ ਮਹਾਰਾਜ ਕਹਿਣ ਲੱਗੇ ਵੀ ਇਹ ਚੀਜ਼ਾਂ ਪ੍ਰਾਪਤ ਕਰਨ ਵਾਸਤੇ ਤੈਨੂੰ ਬਹੁਤ ਸਾਰੇ ਕੰਮ ਕਰਨੇ ਪੈਂਦੇ ਆ, ਤੇ ਇੱਕ ਕੰਮ ਇਹੋ ਜਿਹਾ, ਇੱਕੋ ਕੰਮ ਕਰਕੇ ਸਭ ਕੁਝ ਮਿਲ ਜਾਣਾ, ਦੱਸ ਤੈਨੂੰ ਕਿਹੜਾ ਚਾਹੀਦਾ। ਮਹਾਂਪੁਰਖ ਕਹਿਣ ਲੱਗੇ ਵੀ ਇਹ ਚੀਜ਼ਾਂ ਪ੍ਰਾਪਤ ਕਰਨ ਵਾਸਤੇ ਹੋਰ ਤੈਨੂੰ ਬਹੁਤ ਕੁਝ ਕਰਨਾ ਪੈਣਾ, ਘੰਟਿਆਂ ਬੱਧੀ ਮਿਹਨਤ ਸਰੀਰਕ ਤੌਰ ਤੇ ਕਰਨੀ ਪੈਣੀ ਹੈ। ਇੱਕ ਕੰਮ ਇਹੋ ਜਿਹਾ ਵੀ ਇੱਕੋ ਕੰਮ ਕਰਕੇ ਸਭ ਕੁਝ ਸਰ ਜਾਣਾ। ਉਹ ਕਹਿਣ ਲੱਗੇ ਮਹਾਰਾਜ ਬਹੁਤੇ ਕੰਮ ਕਰਨ ਦੇ ਨਾਲੋਂ ਤਾਂ ਚੰਗਾ ਹੀ ਹੈ ਕਿ ਸਾਨੂੰ ਇੱਕ ਕੰਮ ਦੱਸ ਦਿਓ, ਉਹੀ ਕਰ ਲਾਂਗੇ। ਮਹਾਂਪੁਰਖ ਕੋਲੇ ਮਾਲਾ ਪਈ ਸੀ, ਸਿਮਰਨਾ ਇਹ ਦੇ ਦਿੱਤਾ। ਇਉਂ ਕਰਿਆ ਕਰ, ਅੱਠ ਘੰਟੇ ਆਪਦੀ ਕਿਰਤ ਕਰਿਆ ਕਰ, ਬਾਕੀ ਦਾ ਸਮਾਂ ਪ੍ਰਮਾਤਮਾ ਦੀ ਯਾਦ ਵਿੱਚ ਲਾਇਆ ਕਰ। ਬੋਲੋ ਸਤਨਾਮ ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ।
ਵਾਹਿਗੁਰੂ।
ਆਹਰ ਸਭ, ਆਹਰ ਮੀਨ ਵੀ ਕੰਮ ਧੰਦਾ, ਉਹ ਵੀ ਕਰ ਲਈ, ਉਹ ਵੀ ਕਰ ਲਈ, ਉਹ ਵੀ ਬਣ ਜਿਓ। ਅਸੀਂ ਕਿਰਤ ਤੋਂ ਨਹੀਂ ਭੱਜਣਾ, ਕਿਤੇ ਐਂ ਕਹਦੇ ਕੋਈ ਵੀ ਬਾਬਾ ਨਹੀਂ, ਕਿਰਤ ਬਿਰਤ ਕਰ ਧਰਮ ਦੀ। ਕੋਈ ਜ਼ਿਮੀਂਦਾਰ ਹੈ ਉਹ ਆਪਦੀ ਖੇਤੀ ਕਰੇ, ਕੋਈ ਬੱਚਾ ਪੜ੍ਹ ਗਿਆ ਉਹਨੂੰ ਨੌਕਰੀ ਮਿਲ ਗਈ, ਡਿਊਟੀ ਤੇ ਪਾਇਬੰਦ ਰਵੇ ਆਪਦਾ। ਕੋਈ ਨੌਕਰ ਚਾਕਰ ਹੈ, ਦਿਹਾੜੀਦਾਰ ਹੈ, ਕੋਈ ਮਜ਼ਦੂਰੀ ਉਹ ਕਰੇ। ਮਹਾਰਾਜ ਨੇ ਸਾਨੂੰ ਇਹ ਤੋਂ ਨਹੀਂ ਭੱਜਣ ਦਿੱਤਾ ਸੱਚੇ ਪਾਤਸ਼ਾਹ ਨੇ। ਪਰ ਅਸੀਂ ਕਿੰਨੇ ਧੰਦਾਲ ਕਰਦੇ ਹਾਂ, ਕੋਈ ਹੈ ਸੁਖੀ, ਕੋਈ ਸੰਤੋਖੀ ਹੈ, ਕੋਈ ਟਿਕਿਆ ਹੈ ਮਾੜਾ ਮੋਟਾ ਕਿਸੇ ਨੂੰ? ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ ਬਿਰਲਾ ਬੂਝੈ ਕੋਇ। ਜਿਹੜੇ ਕੰਮ ਦੇ ਨਾਲ, ਕਿਰਤ ਦੇ ਨਾਲ, ਕਿਰਤ ਤੇ ਕੀਰਤ। ਜਦੋਂ ਤੁਸੀਂ ਮੈਂ ਜਦੋਂ ਰਵਿਦਾਸ ਮਹਾਰਾਜ ਜੀ ਦੇ ਦਿਹਾੜੇ ਹੁੰਦੇ ਇੱਕ ਬੇਨਤੀ ਕਰਦਾ ਹੁੰਦਾ ਕਿ ਗੁਰਮੁਖੋ, ਕਈਆਂ ਦਾ ਧਰਮ ਧੰਦਾ ਬਣ ਜਾਂਦਾ। ਹੁਣ ਸਾਡੇ ਵਰਗਿਆਂ ਨੇ ਧਰਮ ਨੂੰ ਕਈਆਂ ਨੇ ਧੰਦਾ ਬਣਾਇਆ ਹੋਇਆ, ਔਰ ਕਈਆਂ ਦਾ ਧੰਦਾ ਵੀ ਧਰਮ ਬਣ ਜਾਂਦਾ ਹੁੰਦਾ। ਜਿਹੜਾ ਕੋਈ ਜ਼ਿਮੀਂਦਾਰ ਹੈ, ਇੱਕ ਫਾਰਮੂਲਾ ਸਾਡਾ ਉੱਤਮ ਖੇਤੀ, ਮੱਧਮ ਵਿਚਾਰ, ਕ੍ਰਿਸ਼ਟ ਚਾਕਰੀ। ਹੁਣ ਜਿਹੜਾ ਕੋਈ ਭਜਨ ਬੰਦਗੀ ਕਰਦਾ ਹੋਇਆ, ਪ੍ਰਮਾਤਮਾ ਦੇ ਦਿੱਤੇ ਹੋਏ ਉਹਦੇ ਆਸਰੇ ਰਵੇ, ਖੇਤੀਬਾੜੀ ਕਰੇ, ਉਹਦੇ ਤੋਂ ਵੱਡਾ ਕਿਹੜਾ ਸੰਤੋਖੀ ਸੰਤ ਹੋ ਸਕਦਾ? ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾਵਾ ਨਾ ਆਵੇ ਤੇ ਜਿਹੜਾ ਧਾਰਨੀ ਹੈ ਉਹ ਸਭ ਤੋਂ ਸਰੋਮਣੀ ਉੱਤਮ ਖੇਤੀ, ਮੱਧਮ ਵਿਚਾਰ। ਹੁਣ ਬਹੁਤੇ ਫਿਰ ਵੀ ਦੁਖੀ ਹੈ, ਦੁਖੀ ਕਿਉਂਕਿ ਕਾਰਨ ਦੁਖੀ ਹੋਣ ਦਾ ਕਾਰਨ ਕੀ ਹੈ? ਜੋ ਪ੍ਰਮਾਤਮਾ ਨੇ ਦੇਤਾ ਨਾ, ਉਹ ਤੋਂ ਅਸੀਂ ਸੰਤੁਸ਼ਟ ਨਹੀਂ ਹੈਗੇ। ਬੋਲੋ ਸਤਨਾਮ। ਇਸ ਕਰਕੇ ਮਹਾਂਪੁਰਖ ਕਹਿੰਦੇ ਭਾਈ ਤਰ੍ਹਾਂ ਤਰ੍ਹਾਂ ਦੀਆਂ ਲੋੜਾਂ ਨੇ ਸਾਡੇ ਜੀਵਨ ਦੇ ਵਿੱਚ। ਸਤਿਗੁਰੂ ਸਾਡੀ ਬਾਣੀ, ਸਾਡਾ ਪਰਮੇਸ਼ਰ ਜੀਵਨ ਦਾ ਆਧਾਰ ਬਣ ਜੇ। ਮੈਂ ਗੁਰਬਾਣੀ ਨਾਮ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਆਜਾ ਸਤਿਗੁਰ ਮੇਰੇ, ਸਾਨੂੰ ਲੋੜਾਂ ਤੇਰੀਆਂ। ਆਜਾ ਸਤਿਗੁਰ ਮੇਰੇ, ਲੋੜਾਂ ਤੇਰੀਆਂ।
ਮੰਗਣਾ ਹਰ ਮੰਗਣਨੀ ਕਾ ਹਰ ਜਸ ਗੁਰ ਤੇ ਮੰਗਣਾ। ਜੇ ਰੱਬ ਕੋਲੋਂ ਮੰਗੀਏ ਨਾ, ਮਹਾਰਾਜ ਤੂੰ ਤੂੰ ਆ ਸਾਡੇ ਕੋਲ, ਆਏ ਗਿਆ ਕੀ ਨਾ ਆਏ। ਜੋ ਆ ਗਿਆ ਨਾ, ਬਾਕੀ ਮਗਰ ਕੁਛ ਰਹਿ ਨਹੀਂ ਜਾਂਦਾ। ਸਾਚ ਨਾਮ ਆਧਾਰ ਮੇਰਾ ਜਨ, ਭੁੱਖਾਂ ਸਭ ਗਵਾਈਆਂ। ਆਹਰ ਸਭ ਕਰਦਾ ਫਿਰ ਆਹਰ ਇੱਕ ਨਾ ਹੋਏ। ਬਾਣੀ ਦਾ ਇੱਕ ਨਾ ਦੱਖਣਾਂ ਦੇ ਵਿੱਚ ਬਚਨ ਹੈ, ਮਾਰੂ ਦੱਖਣਾਂ ਦੇ ਵਿੱਚ, ਜਿੰਨਾ ਕੀ ਮੈਂ ਆਸਰੀ ਤਿਨਾ ਮਹਿੰਜੀ ਆਸ। ਹੇ ਵਾਹਿਗੁਰੂ, ਜਿੰਨਾ ਪਿੱਛੇ ਮੈਂ ਗਈ ਸੇ ਮੈਂ ਪਿੱਛੇ ਰਵੀ ਆਸ, ਜਿੰਨਾ ਕੀ ਮੈਂ ਆਸਰੀ ਤਿਨਾ ਮਹਿੰਜੀ ਆਸ। ਇਹ ਜਦੋਂ ਉਹ ਆਏਗਾ ਨਾ, ਹਿਰਦੇ ਵਿੱਚ ਵਸ ਗਿਆ ਆ ਕੇ, ਉਹਦਾ ਅਸੀਂ ਆਸਰਾ ਲੈ ਲਿਆ। ਅਸੀਂ ਲੋਕਾਂ ਪਿੱਛੇ ਭੱਜੇ ਫਿਰਦੇ ਆ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਦੇ ਦਿਓ, ਸਾਨੂੰ ਆਹ ਮਿਲ ਜੇ, ਸਾਡਾ ਆਹ ਕੰਮ ਕਰ ਦੇ। ਜਿੰਨਾ ਕੀ ਮੈਂ ਆਸਰੀ, ਕਹਿੰਦੇ ਜਿੰਨਾ ਪਿੱਛੇ ਮੈਂ ਜਾਂਦਾ ਸੀ ਨਾ ਪਹਿਲਾਂ ਭੱਜ ਭੱਜ ਕੇ, ਇਹ ਵਾਹਿਗੁਰੂ ਜਦੋਂ ਤੂੰ ਆ ਗਿਆ ਨਾ, ਹੁਣ ਉਹ ਸਾਰੇ ਮੇਰੇ ਵਿੱਚ ਹੀ ਤੁਰੇ ਫਿਰਦੇ ਆ। ਬੋਲੋ ਸਤਨਾਮ ਜਿੰਨਾ ਤੇ ਪਹਿਲਾਂ ਮੈਂ ਆਸ ਰੱਖੀ ਸੀ, ਓਟ ਲਿਆ ਹੋਇਆ ਸੀਗਾ ਵੀ ਆਹ ਵੀ ਕਰ ਦੋ, ਮੇਰਾ ਆਹ ਵੀ ਸਮਾਰ ਦੇਣਗੇ, ਮਹਾਰਾਜ ਹੁਣ ਤੇਰੀ ਇੰਨੀ ਕਿਰਪਾ ਹੋ ਗਈ, ਹੁਣ ਸਾਰੇ ਜਣੇ ਮੇਰੇ ਤੇ ਆਸ ਰੱਖਦੇ ਵੀ ਉਹ ਬੰਦੇ ਕੋਲੇ ਚੱਲੀ, ਉਹਦੇ ਕੋਲ ਸ਼ਾਇਦ ਘਰ ਸਾਡਾ ਸਰ ਜਾਏ।
ਸ੍ਰੀ ਵਾਹਿਗੁਰੂ।
ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਸ ਕਰਕੇ ਪਿਆਰ ਸੱਜਣੋ, ਸੋ ਜਿਹਨੂੰ ਰੱਬ ਦੀ ਪਿਆਸ ਤੜਫ ਲੱਗੀ, ਜਾਂ ਜਿਹਦੇ ਹਿਰਦੇ ਵਿੱਚ ਪਰਮਾਤਮਾ ਆ ਗਿਆ, ਜਾਂ ਜਿਹਨੇ ਰੱਬ ਦਾ ਓਟ ਆਸਰਾ ਲੈ ਲਿਆ, ਉਹਨੂੰ ਸਾਰੀਆਂ ਲੋੜਾਂ ਉਹਦੀਆਂ ਜਿਹੜੀਆਂ ਨੇ ਬੁਨਿਆਦੀ ਤੌਰ ਤੇ, ਅੰਦਰੂਨੀ ਤੌਰ ਤੇ, ਸੋ ਅਧਿਆਤਮਿਕ ਤੌਰ ਤੇ ਸਾਰੀਆਂ ਹੀ ਪੂਰੀਆਂ ਹੋ ਜਾਂਦੀਆਂ। ਇਸ ਕਰਕੇ ਮੈਂ ਤਾਂ ਬੇਨਤੀ ਕੀਤੀ ਹੈ ਕਿ ਅਸੀਂ ਨਾ ਥੋੜੀਆਂ ਥੋੜੀਆਂ ਜਿਹੜੀਆਂ ਲੋੜਾਂ ਕਰਕੇ ਜ਼ਿੰਦਗੀ ਨੂੰ ਬੇਜ਼ਾਰ ਅਜ਼ਾਈ ਗਵਾ ਲੈਂਦੇ ਹਾਂ। ਤੁਸੀਂ ਕੁਛ ਵੀ ਨਾ ਰੱਬ ਕੋਲੋਂ ਮੰਗਣਾ, ਫਿਰ ਵੀ ਦੇ ਦੇਣਾ। ਜੇ ਮੰਗਣਾ ਤਾਂ ਇੱਕ ਸੱਚ ਜਿਸ ਤੁਸ ਦੇਵੇ, ਮੰਗਣੋ ਨਾ ਮੰਗੋ ਨਾ ਤਾਂ ਰੱਬ ਜਿਵੇਂ ਕਹਿ ਦਿੰਦੇ ਆ ਨਾ ਵੀ ਹਾਥੀ ਦੀ ਪੈੜ 'ਤੇ ਸਾਰੀਆਂ ਪੈੜਾਂ ਆ ਜਾਂਦੀਆਂ, ਮਗਰ ਕੁਛ ਰਹਿ ਨਹੀਂ ਜਾਂਦਾ। ਗੁਰੂ ਰਾਮਦਾਸ ਮਹਾਰਾਜ ਵੇਲੇ ਨਾ ਇੱਕ ਮੈਂ ਛੋਟੀ ਜਿਹੀ ਸਾਖੀ ਸੁਣਾਵਾਂ।
ਮੰਗਣਾ ਹਰ ਮੰਗਣ ਕੈ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਮਹਾਰਾਜ ਵੇਲੇ ਜਦੋਂ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾ, ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਰਜਣਹਾਰੇ ਧਾਰਿਆ। ਬਹੁਤ ਵਡਿਆਈਆਂ ਸਾਹਿਬੈ ਨਹਿ ਜਾਹੀ ਗਣੀਆਂ, ਇੰਨੀਆਂ ਵਡਿਆਈਆਂ ਮੇਰੇ ਵਾਹਿਗੁਰੂ ਦੇ ਕਰਦੇ ਨੇ। ਹਰ ਮੰਦਰ ਹਰ ਮੰਦਰ ਹਰ ਜੀਉ ਸਾਜਿਆ ਹਰ ਵਸੈ ਤਿਸ ਨਾਲ। ਮੈਂ ਬੇਨਤੀ ਹਮੇਸ਼ਾ ਕਰਦਾ ਹੁੰਦਾ ਸੱਜਣਾ, ਅਸੀਂ ਦੁਨੀਆ ਦੇ ਸੈਰ ਸਪਾਟੇ ਬੜੇ ਕਰਦੇ ਹੁੰਦੇ ਹਾਂ, ਬੜਾ ਦੇਸ਼ਾਂ ਦੇ ਵਿੱਚ ਘੁੰਮਦੇ ਹਾਂ ਅਸੀਂ। ਸਾਡੇ ਨਿੱਕੇ ਵੀਰ ਸੋ ਭਾਈ ਮਨਦੀਪ ਸਿੰਘ ਤੇ ਅਰਸ਼ਦੀਪ ਸਿੰਘ ਯੂਕੇ ਦੀ ਧਰਤੀ ਦੇ ਉੱਤੇ ਰਹਿੰਦੇ ਉਪਜੀਵਿਕਾ ਦੇ ਲਈ। ਪਹਿਲਾਂ ਤੇ ਉਪਜੀਵਿਕਾ ਦਾ ਕਾਰਨ ਤੇ ਦੂਸਰਾ ਫਿਰ ਉਹ ਅਲੱਗ ਦੁਨੀਆ ਉਹਨੇ ਦੇਖਣਾ। ਅਸੀਂ ਗੁਰਮੁਖ ਪਿਆਰੇ ਟੂਰਾਂ ਤੇ ਜਾਂਦੇ ਹਾਂ, ਸੁੱਖ ਹੈ, ਪਰ ਜਿੱਤ ਜਦੋਂ ਤੁਸੀਂ ਹਰਿਮੰਦਰ ਸਾਹਿਬ ਬਣਾਓ, ਇਹਨੂੰ ਇਹ ਟੂਰ ਦਾ ਸਥਾਨ ਨਾ ਕਦੇ ਬਣਾਈਏ। ਇੱਥੇ ਸਾਡੀ ਮਨ ਦੀ ਖੁਰਾਕ ਹੈ, ਇੱਥੇ ਸਾਡੀ ਆਤਮਾ ਦੀ ਖੁਰਾਕ ਹੈ। ਇੱਥੇ ਆ ਕੇ ਜਨਮਾਂ ਜਨਮਾਂਤਰਾਂ ਦੀਆਂ ਭੁੱਖਾਂ ਲਹਿ ਜਾਂਦੀਆਂ ਹੁੰਦੀਆਂ। ਗਿਆਨੀ ਪਿੰਦਰਪਾਲ ਸਿੰਘ ਜੀ, ਉਹਨਾਂ ਦੀ ਕਥਾ ਦੇ ਦੌਰਾਨ ਤੁਸੀਂ ਬਹੁਤ ਵਾਰੀ ਸੁਣਿਆ ਹੋਵੇਗਾ, ਉਹ ਬੜੇ ਭਾਵੁਕ ਬਚਨ ਕਰਦੇ ਜੋ ਗ੍ਰੰਥਾਂ ਦੇ ਵਿੱਚ ਲਿਖੇ ਹੋਏ ਆ। ਉਹ ਕਹਿੰਦੇ ਆ ਕਿ ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਗੁਰੂ ਰਾਮਦਾਸ। ਇਹ ਜਦੋਂ ਦੇਹਲੀਆਂ ਦੇ ਵਿੱਚ ਖੜ ਕੇ ਸਾਹਮਣੇ ਮਹਾਰਾਜ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਆ ਨਾ, ਉਦੋਂ ਹੱਥ ਜੋੜ ਕਰਕੇ ਅਰਦਾਸ ਰੂਪ ਦੇ ਵਿੱਚ ਬਚਨ ਕਿਹਾ ਕਰੋ, ਧੰਨ ਧੰਨ ਗੁਰੂ ਰਾਮਦਾਸ। ਵਡਿਆਈ ਹੋ ਜਾਂਦੀ ਹੈ। ਫੇਰ ਰੱਖੀ ਨਿਮਾਣਿਆਂ ਦੀ ਲਾਜ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ, ਜਿਨ ਕਾ ਪੱਖ ਕਰੇ ਤੂੰ ਸਾਮੀ, ਜਿਸ ਦਾ ਹੋਵੇ ਬਲ ਸੋ ਕਦੇ ਨਾ ਹਾਰਦਾ, ਜਾਂ ਤੂੰ ਮੇਰਾ ਬਲ ਹੈ ਤਾਂ ਕਿਆ ਲੋਸ਼ੰਦਾ। ਧੰਨ ਧੰਨ ਗੁਰੂ ਰਾਮਦਾਸ, ਰੱਖੀ ਨਿਮਾਣਿਆਂ ਦੀ ਲਾਜ। ਗੱਲ ਯਾਦ ਰੱਖਿਓ, ਦੁਨੀਆ ਦੇ ਵਿੱਚ ਬਹੁਤ ਥੋੜੇ ਆ ਜਿਹੜੇ ਪਰਦੇ ਢੱਕਣ ਦੇ ਉੱਤੇ ਹੁੰਦੇ ਆ ਪਰਦੇ, ਪਰ ਨਹੀਂ ਤੇ ਬਹੁਤ ਆਤ ਉਹਨਾਂ ਲੋਕਾਂ ਦੀ ਹੈ ਜਿਹੜੇ ਦਿਨ ਪ੍ਰਤੀ ਦਿਨ ਹਰ ਸਮੇਂ ਤੁਹਾਡੀ ਖਾਮੀਆਂ ਲੱਭਦੇ ਫਿਰਦੇ ਆ ਕਿ ਇੱਥੋਂ ਇਹਦੀ ਕੀ ਕਮਜ਼ੋਰੀ। ਸਤਿਗੁਰ ਤੂੰ ਹੱਥ ਸਿਰ ਤੇ ਰੱਖੀ, ਦੁਨੀਆ ਫਿਰਦੀ ਡੇਗਣ ਨੂੰ ਸਤਿਗੁਰ ਤੂੰ ਹੱਥ ਸਿਰ ਤੇ ਰੱਖੀਂ। ਤੂੰ ਹੱਥ ਸਿਰ ਤੇ ਰੱਖੀਂ, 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 ਸਤਿਗੁਰ ਤੂੰ ਹੱਥ ਸਿਰ ਤੇ ਰੱਖੀਂ, ਤੂੰ ਹੱਥ ਸਿਰ ਤੇ ਰੱਖੀਂ, ਤੂੰ ਹੱਥ ਸਿਰ ਤੇ ਦੁਨੀਆ ਫਿਰਦੀ ਡੇਗਣ ਨੂੰ ਸਤਿਗੁਰ ਤੂੰ ਹੱਥ ਸਿਰ ਤੇ ਰੱਖੀਂ, ਫਿਰਦੀ ਡੇਗਣ ਨੂੰ ਤੂੰ ਹੱਥ ਸਿਰ ਤੇ ਰੱਖੀਂ।